ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਧੀਮਾ ਰੱਖਣਾ ਆ ਵੀ ਸ਼ੌਕੀਨਾ ਪਰਦੇਸ ਤੇ ਮੇਰੇ ਵੀਰੋ ਹੱਡ ਤੋੜਵੀਂ ਕਮਾਈ ਕਰਨੀ ਪੈਂਦੀ ਹੈ। ਤੇ ਇੱਧਰ ਮੇਰਾ ਵੀਰ ਪਾਲਾ ਢਿੱਲੋਂ ਕੈਨੇਡਾ ਦੀ ਧਰਤੀ ਤੇ ਰਵਾਨਾ, ਕੈਨੇਡਾ ਤੋਂ ਅਮਰੀਕਾ ਦੇ ਲਈ, ਤੇ ਇੱਧਰ Billa Surghuri ਵਾਲਾ ਰਵਾਨਾ ਹੋਵੇ ਢੇਰੀਆਂ ਦੇ ਲਈ।
ਤਰਤਾਰੇ ਕੇ ਮੰਦਰ ਵੱਲੋਂ 10 ਰੁਪਏ Bille Surghuri ਵਾਲੇ ਦੀ ਰੇਡ ਤੇ ਲੱਗੇ। ਵੀ ਗੱਲ ਇਹ ਆ ਵੀ ਮੈਚ ਫਾਈਨਲ ਹੈ ਤੇ ਨੋਟ ਛੋਟਾ ਹੈ, ਤੇ ਨੋਟ ਹੁਣ ਵੱਡਾ ਕਰੋ ਜੇ ਲਾਉਣਾ ਤਾਂ। ਵੀ ਮੰਦਰ ਸਿਆਂ ਘੂਰੀ ਅੰਤਰਰਾਸ਼ਟਰੀ ਪਲੇਅਰ ਹੈ, ਇਧਰਲੇ ਪਾਸੇ ਅੰਕ ਲੈ ਕੇ ਵਾਪਸ ਪਰਤਦਾ ਹੈ Billa Surghuri.
ਖਿੜਕੀਆਂ ਵਾਲਾ। ਅਗਲਾ ਮੈਚ ਹੈ ਰੁਪਈਆਂ ਵਾਲਾ ਵਰਸਸ ਖਿੜਕੀਆਂ ਵਾਲੇ ਦੀਆਂ ਟੀਮਾਂ ਦੇ ਦਰਮਿਆਨ। ਲਾਓ ਧੂਰ ਕੋਟੀਆ ਗੱਭਰੂ Bille Surghuri ਨੂੰ ਜੱਫਾ ਮਾਰਦਾ ਹੋਇਆ। ਬਹਿਲਾ ਬਹਿਲਾ ਹੋਣ ਲੱਗੀ ਮੇਰੇ ਮਿੱਤਰੋ, ਮੁੰਡਾ ਫੱਟਾਂ ਦੇ ਵਿੱਚੋਂ ਨਿਕਲ ਗਿਆ।
ਇੱਕ ਪਾਸੇ ਗੁਰਜੰਟ ਕੋਟ ਫੱਤਾ ਹੈ ਔਰ ਇੱਕ ਪਾਸੇ ਦੇਖਣਾ ਵੀ ਬਹੁਤ ਹੀ ਸਤਿਕਾਰਯੋਗ ਕਬੱਡੀ ਕੋਚ ਜਗਦੀਪ ਬਰਾੜ ਹਰੀਕੇ ਕਲਾਂ ਵਾਲੇ ਨੇ, ਇਹਨਾਂ ਮੈਚਾਂ ਨੂੰ ਜੋ ਜੱਜ ਕਰ ਰਹੇ ਨੇ, ਅਮਰ ਪੁੱਛੋ 30 ਸੈਕਿੰਡ ਦੀਆਂ ਸੇਵਾਵਾਂ ਦੇ ਰਹੇ ਹੈ। ਲਓ ਟੁੱਟ ਕੇ ਲੱਗੇ ਨੀਲਾ ਨਸ਼ਈ Bille Surghuri ਵਾਲੇ ਨੂੰ। ਲਓ ਹੋ ਗਿਆ ਮੁਕਾਬਲਾ ਸਖਤ, ਲਓ ਅੰਕ ਧਾਵੀ ਦੇ ਹਿੱਸੇ।
ਅਗਲਾ ਧਾਵਾ ਪੋਲੇ ਪੋਲੇ ਪੱਬ ਧਰਦਾ ਹੋਇਆ ਦੇਖਣਾ ਵੀ ਉੱਡਦੀ ਹੋਈ ਮਾਂ ਮਿੱਟੀ ਦੀ ਧੂੜ। ਲਓ ਫੌਜੀ ਦੇ ਨਾਲ ਹੱਥ ਜੋੜੀ ਹੈ ਵੀ ਧੂਰ ਕੋਟੀਆ ਫੌਜੀ ਇਸ ਵੇਲੇ ਘੇਰਨ ਦੀ ਕੋਸ਼ਿਸ਼ ਦੇ ਵਿੱਚ ਹੈ, ਉੱਚਾ ਲੰਮਾ ਕੱਦ। ਲਓ ਭਰੀ ਗਈ ਹੈ ਬਗਲ। ਇਸ ਵੇਲੇ ਦੇਖਣਾ ਵੀ ਫੌਜੀ ਤੇ ਬਿੱਲਾ, ਬਿੱਲਾ ਤੇ ਫੌਜੀ।